ਸੁਤੰਤਰਤਾ ਦਿਵਸ ਆਪਣਾ ਆ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜਾ ਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਆ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਆ ਕ੍ਰਾਈਮ ਨੂੰ ਕਵਰ ਕਰਨ ਦੇ ਲਈ ਜਾਂ ਮਾੜੇ ਅਨਸਰਾਂ ਵੱਲੋਂ ਕੋਈ ਸ਼ਰਾਰਤਾਂ ਕਵਰ ਕਰਨ ਲਈ ਸਾਡੇ ਵੱਲੋਂ ਨਾਕਾਬੰਦੀ, ਪੈਟਰੋਲਿੰਗ ਤੇ ਪਲੱਸ ਜਿਹੜੇ ਫਲੈਗ ਮਾਰਚਸ ਜਿਹੜੇ ਆ ਕੱਢੇ ਜਾ ਰਹੇ ਆ। ਅੱਜ ਦਾ ਫਲੈਗ ਮਾਰਚ ਸਾਡਾ ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਜਿਹੜੇ ਅੰਦਰਲੇ ਬਾਜ਼ਾਰ ਆ ਉਹਨਾਂ ਦੇ ਵਿੱਚ ਕੱਢਿਆ ਜਾਵੇਗਾ। ਇਸ ਦੇ ਵਿੱਚ ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਦੇ ਲਈ ਆਪਾਂ ਇਹ ਫਲੈਗ ਮਾਰਚ ਕਰ ਰਹੇ ਹਾਂ ਵੀ police ਫੋਰਸ ਹਮੇਸ਼ਾ ਚੌਵੀ ਸੱਤ ਤੁਹਾਡੀ ਸਿਕਿਉਰਿਟੀ ਦੇ ਲਈ ਮੌਜੂਦ ਹੈ, ਜਿਸ ਦੇ ਵਿੱਚ ਇਹ ਅੱਜ ਸਾਡੇ ਨਾਲ ਏਸੀਪੀ ਸੈਂਟਰਲ, ਏਸੀਪੀ ਸਰਦਾਰ ਹਰਿੰਦਰ ਸਿੰਘ ਤੇ ਪਲੱਸ ਜਿਹੜੀ ਲੋਕਲ ਜ਼ੋਨ ਦੀ ਫੋਰਸ ਆ ਜਿਹੜੀ, ਉਹਨਾਂ ਵੱਲੋਂ ਜਿਹੜੀ ਹੈ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਕਿੰਨੀਆਂ ਏਜੰਸੀਆਂ ਜਿਹੜੀਆਂ ਲਗਾਈਆਂ ਗਈਆਂ ਤੇ ਕਿੱਥੋਂ ਕਿੱਥੋਂ ਫੋਰਸ ਜਿਹੜੀਆਂ ਲਗਾਈ?
ਇਹ ਲੋਕਲ ਜਿਹੜੀ ਸਾਡੀ ਇੱਥੇ ਡਿਸਟ੍ਰਿਕਟ ਦੀ ਫੋਰਸ ਆ ਉਹ ਆ ਜੀ ਜਿਹੜੀ, ਤੇ ਬਾਹਰੋਂ ਸਾਨੂੰ ਜਿਹੜੀ ਹੈੱਡਕੁਆਟਰ ਵੱਲੋਂ ਥੋੜੀ ਸਪਲੀਮੈਂਟ ਹੋਈ ਆ ਉਸ ਨੂੰ ਵੀ ਇਸ ਦੇ ਵਿੱਚ ਇੰਕਲੂਡ ਕੀਤਾ ਗਿਆ। ਇਸ ਦੇ ਵਿੱਚ ਜੇ ਆਪਾਂ ਜ਼ੋਨ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਦਿਨ ਅਤੇ ਰਾਤ ਦੇ ਜਿਹੜੇ ਅਲੱਗ-ਅਲੱਗ ਸੈਂਸਿਟਿਵ ਪੁਆਇੰਟਸ, ਜਿਸ ਤਰ੍ਹਾਂ ਹਾਲ ਗੇਟ ਹੋ ਗਿਆ, ਰੇਲਵੇ ਸਟੇਸ਼ਨ ਦੀਆਂ ਬੈਕ ਸਾਈਡਸ ਹੋ ਗਈਆਂ, ਜਿਹੜੇ ਅੰਦਰਲੇ ਬਾਜ਼ਾਰ ਨੇ ਜਿੱਦਾਂ ਦਰਬਾਰ ਸਾਹਿਬ ਦੇ ਨਜ਼ਦੀਕ ਗਲਿਆਰਾ ਜਾਂ ਦੂਸਰੇ ਜਿਹੜੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਆ। ਅਲੱਗ-ਅਲੱਗ ਡੇ ਐਂਡ ਸ਼ਿਫਟ, ਡੇ ਅਤੇ ਨਾਈਟ ਸ਼ਿਫਟ ਦੇ ਜਿਹੜੇ ਨਾਕਾਬੰਦੀ ਕੀਤੀ ਗਈ ਆ। ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੀਸੀਆਰ ਆ ਉਸ ਨੂੰ ਵੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਟਰੈਂਥਨ ਕੀਤਾ ਗਿਆ। ਸਾਰੀਆਂ ਪੀਸੀਆਰ ਇਸ ਵਕਤ ਭਾਵੇਂ ਉਹ ਗੱਡੀਆਂ ਨੇ ਤੇ ਭਾਵੇਂ ਉਹ ਐਕਸਰੇਜ਼ ਨੇ, ਉਹ ਸਾਰੇ ਫੁੱਲ ਸਟਰੈਂਥ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ, ਤਾਂ ਕਿ ਜਿਹੜਾ ਆਉਣ ਵਾਲਾ ਸਮਾਗਮ ਆ, ਜਿਹੜਾ ਸੁਤੰਤਰਤਾ ਦਿਵਸ ਆ ਆਪਣਾ, ਬਿਲਕੁਲ ਪੀਸਫੁਲ ਜਿਹੜਾ ਵਾ ਉਸ ਜਿਹੜੇ ਸਾਰੇ ਪੀਸਫੁਲ ਤਰੀਕੇ ਨਾਲ ਉਹਨੂੰ ਮਨਾ ਸਕਣ।
ਸਰ, ਸ਼ਹਿਰ ਦੇ ਵਿੱਚ ਡਰੋਨ ਰਾਹੀਂ ਜਾਂ ਸੀਸੀਟੀਵੀ ਕੈਮਰਾ ਰਾਹੀਂ ਵੀ ਨਿਗਰਾਨੀ ਰੱਖੀ ਜਾ ਰਹੀ ਹੈ?
ਬਿਲਕੁਲ, ਸੀਸੀਟੀਵੀ ਵੈਨਸ ਪਲੱਸ ਜਿਹੜੀਆਂ ਸਾਡੀਆਂ ਜਿਹੜੀਆਂ ਲੋਕਲ ਇੰਟੈਲੀਜੈਂਸ ਟੀਮਸ ਨੇ ਉਹ ਵੀ ਵਰਕਆਊਟ ਕਰ ਰਹੀਆਂ ਨੇ ਵੀ ਕਿਸੇ ਵੀ ਮਾੜੇ ਅਨਸਰ ਨੂੰ ਜਿਹੜਾ ਵਾ ਉਹ ਗੈਰ ਕਾਨੂੰਨੀ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜੇ ਕੋਈ ਸਾਡੇ ਧਿਆਨ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਆ ਤੇ ਸਖਤੀ ਨਾਲ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਲੋਕਾਂ ਨੂੰ ਸੁਰੱਖਿਆ ਸੰਬੰਧੀ ਕਿਹੜੀਆਂ ਕਿਹੜੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ?
ਬਿਲਕੁਲ ਜੀ, ਅਸੀਂ ਇਹੀ ਕਹਿਣਾ ਚਾਹਾਂਗੇ, ਅੰਮ੍ਰਿਤਸਰ ਕਮਿਸ਼ਨਰੇਟ police ਜਿਹੜੀ ਆ ਚੌਵੀ ਸੱਤ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕਿਸੇ ਵੀ ਗੈਰ ਕਾਨੂੰਨੀ ਸਮਾ ਜਿਹੜਾ ਗੈਰ ਸਮਾਜਿਕ ਤੱਤ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਜੋ ਵੀ ਹੋਵੇਗਾ ਉਸ ਨੂੰ ਸਖਤੀ ਨਾਲ ਨਜਿੱਠਿਆ ਜਾਵੇਗਾ।
ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ?
ਇਹ ਹਾਲਗੇਟ ਤੋਂ ਸ਼ੁਰੂ ਕਰ ਰਹੇ ਹਾਂ, ਹਾਲਗੇਟ ਤੋਂ ਸਿਕੰਦਰੀ ਗੇਟ ਤੇ ਪਲੱਸ ਉਸ ਤੋਂ ਬਾਅਦ ਜਿਹੜਾ ਸਾਰਾ ਏਰੀਆ ਸੈਂਟਰਲ ਪਲੱਸ ਸਾਊਥ ਆ ਉਸ ਦੇ ਵਿੱਚ ਇਸ ਨੂੰ ਕਵਰ ਕੀਤਾ ਜਾਊਗਾ। ਕੁਝ ਫਲੈਗ ਮਾਰਚਸ ਕੱਲ੍ਹ ਵੀ ਕੱਢੇ ਜਾਣਗੇ, ਜਿਸ ਦੇ ਵਿੱਚ ਹੋਰ ਜਿਹੜਾ ਰਿਮੇਨਿੰਗ ਸਿਟੀ ਆ ਉਸ ਨੂੰ ਵੀ ਕਵਰ ਕੀਤਾ ਜਾਵੇਗਾ।
ਸਰ, ਟ੍ਰੈਫਿਕ ਦਾ ਮੈਸੇਜ ਆ ਜੀ?
ਮੈਂ ਟੂਰਿਸਟ ਦਾ ਵੀ ਬਿਲਕੁਲ ਖਿਆਲ ਰੱਖਿਆ ਗਿਆ। ਜਿਹੜੀ ਇਸ ਏਰੀਆ ਦੇ ਵਿੱਚ ਵੇਖੋ, ਇਸ ਤੇ ਮੇਨ ਸਮਾਗਮ ਨੂੰ ਛੱਡ ਕੇ ਸ਼ਹਿਰ ਦੇ ਵਿੱਚ ਹੋਰ ਵੀ ਛੋਟੇ-ਛੋਟੇ ਸਮਾਗਮ ਜਿਹੜੇ ਆ ਅਲੱਗ-ਅਲੱਗ ਜਿਹੜੀਆਂ ਇੰਸਟੀਚਿਊਸ਼ਨ ਆ ਉਹਨਾਂ ਵੱਲੋਂ ਇੰਸਟੀਚਿਊਸ਼ਨਸ ਵੱਲੋਂ ਮੰਗਾਏ ਜਾਂਦੇ ਬਣਾਏ ਜਾਂਦੇ ਨੇ। ਅਸੀਂ ਸਾਰਿਆਂ ਦੇ ਉੱਤੇ ਸੁਰੱਖਿਆ ਜਿਹੜੀ ਆ ਬਿਲਕੁਲ ਯਕੀਨੀ ਬਣਾਈ ਹੋਈ ਆ। ਜਿਹੜੀ ਮੇਨ ਇਵੈਂਟ ਦੀ ਗੱਲ ਕਰੀਏ ਤਾਂ ਉਸ ਦੇ ਆਲੇ ਦੁਆਲੇ ਬਿਲਕੁਲ ਵੀ ਜਿਹੜੀ ਇਵੈਂਟ ਵਾਲੇ ਦਿਨ ਬਿਲਕੁਲ ਹੰਡਰਡ ਪਰਸੈਂਟ ਫੁੱਲ ਪ੍ਰੂਫ ਸਿਕਿਉਰਿਟੀ ਹੋਏਗੀ। ਨਾਰਮਲ ਪਬਲਿਕ ਦਾ ਜਿਹੜਾ ਆਵਾਜਾਈ ਦਾ ਉਹ ਵੀ ਹੰਡਰਡ ਪਰਸੈਂਟ ਖਿਆਲ ਰੱਖਿਆ ਜਾਏਗਾ, ਤਾਂ ਕਿ ਉਸ ਦਿਨ ਇਸ ਏਰੀਏ ਦੇ ਵਿੱਚ ਜਿਸ ਤਰ੍ਹਾਂ ਦੁਰਗਿਆਣਾ ਮੰਦਿਰ ਜਾਂ ਸ੍ਰੀ ਦਰਬਾਰ ਸਾਹਿਬ, ਇਸ ਦੇ ਵਿੱਚ ਜਿਹੜੇ ਵੀ ਸ਼ਰਧਾਲੂ ਆ ਰਹੇ, ਉਹ ਨਿਰਵਿਘਨ ਆਪਣੀ ਜਿਹੜੀ ਆਸਥਾ ਦੇ ਨਾਲ ਆਉਣ ਤੇ ਨਿਰਵਿਘਨ ਜਿਹੜੀ ਆਪਣੀ ਇੱਥੇ ਨਤਮਸਤਕ ਹੋ ਕੇ ਆਪਣੇ ਵਾਪਸ ਜਾ ਸਕਣ।